ਬੈਠੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਜਿਹੜਾ ਝੋਨਾ ਲਗਾਇਆ ਜਾਂਦਾ ਆ। ਪੰਜਾਬ ਦੇ ਵਿੱਚ ਤਾਂ ਬਹੁਤ ਚੌਲ ਜਿਹੜੇ ਲੋਕ ਘੱਟ ਖਾਂਦੇ ਆ। ਸਭ ਤੋਂ ਵੱਧ ਤਾਂ ਰੋਟੀ ਦੇ ਸ਼ੌਕੀਨ ਪੰਜਾਬੀ ਮੰਨੇ ਗੰਨੇ ਗਏ ਆ, ਪਰ ਝੋਨੇ ਨੂੰ ਲੈ ਕੇ ਸਾਨੂੰ ਜ਼ਰੂਰ ਫਿਕਰ ਕਰਨਾ ਚਾਹੀਦਾ, ਕਿਸਾਨ ਭਰਾਵਾਂ ਨੂੰ ਵੀ ਜ਼ਰੂਰ ਫਿਕਰ ਕਰਨਾ ਚਾਹੀਦਾ। ਜੇਕਰ ਸਾਡੇ ਪਰਿਵਾਰ ਨੂੰ 2 ਦਿਨ, 3 ਦਿਨ ਪਾਣੀ ਨਾ ਮਿਲੇ ਤਾਂ ਫਿਰ ਅਸੀਂ ਝੋਨੇ ਨੂੰ ਕੀ ਕਰਾਂਗੇ? ਜਿਹੜੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਾਣੀ ਦਾ ਪੱਧਰ ਬਹੁਤ ਥੱਲੇ ਨੂੰ ਡਿੱਗ ਰਿਹਾ, ਇਸ ਨੂੰ ਲੈ ਕੇ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਪਾਣੀ ਪੱਧਰ ਤੇ ਬਹੁਤ ਥੱਲੇ ਨੂੰ ਜਾ ਰਿਹਾ ਆ ਔਰ ਪਾਣੀ ਪੱਧਰ ਨੂੰ ਜਿਹੜਾ ਉੱਪਰ ਨੂੰ ਚੱਕਣ ਲਈ ਕਿਸਾਨਾਂ ਨੂੰ ਜਿਹੜਾ ਝੋਨਾ ਜਿਹੜਾ ਆ ਬਿਲਕੁਲ ਬੰਦ ਕਰਨਾ ਚਾਹੀਦਾ ਆ, ਕਿਉਂਕਿ ਵਿਦੇਸ਼ਾਂ ਨੂੰ ਅਸੀਂ ਖੁਸ਼ ਕਰਦੇ ਕਰਦੇ ਸਾਡੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਭੁੱਖੇ ਤੇ ਪਿਆਸੇ ਮਰ ਜਾਊਗੀ। ਇਸ ਕਰਕੇ ਸੋਚਣ ਦੀ ਲੋੜ ਆ। ਕਿਸਾਨ ਭਰਾਵੋ, ਗੁੱਸਾ ਨਾ ਕਰਿਓ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਪਾਣੀ ਨੂੰ ਬਚਾਓ ਤੇ ਦੇਸ਼ ਬਚਾਓ। ਬਹੁਤ ਸਾਰੇ ਕਿਸਾਨ ਕਹਿੰਦੇ ਆ ਕਿ ਜੋ ਕਰੇ ਕਿਸਾਨ ਹੀ ਕਰੇ। ਕਾਫੀ ਜਿਹੜੇ ਕਿਸਾਨਾਂ ਵੱਲੋਂ ਜਿਹੜੇ ਬਿਆਨਬਾਜ਼ੀ ਵੀ ਕੀਤੀ ਜਾਂਦੀ ਆ, ਪਰ ਪਾਣੀ ਨੂੰ ਬਚਾਉਣ ਵਾਸਤੇ ਜਿਹੜਾ ਸਮੂਹ ਪੰਜਾਬੀਆਂ ਨੂੰ ਜਿਹੜਾ ਵੱਡਾ ਉਪਰਾਲਾ ਕਰਨਾ ਚਾਹੀਦਾ ਆ, ਕਿਉਂਕਿ ਇਹ ਸਾਰਿਆਂ ਦਾ ਫਰਜ਼ ਬਣਦਾ ਆ। ਜੇਕਰ ਕਿਸਾਨ ਵੀਰ ਇਹ ਕਹਿੰਦੇ ਆ ਕਿ ਕਿਸਾਨ ਹੀ ਜੋ ਕਰੇ ਕਰੇ, ਤੇ ਅਸੀਂ ਚਾਹੁੰਦੇ ਹਾਂ ਕਿ ਜੇਕਰ ਕਿਸਾਨਾਂ ਨੂੰ ਥੋੜ੍ਹੇ ਦਿਨਾਂ ਲਈ ਪਾਣੀ ਨਹੀਂ ਦਿੱਤਾ ਜਾਂਦਾ ਝੋਨੇ ਵਾਸਤੇ, ਤਾਂ ਕਿਸਾਨ ਸੜਕਾਂ 'ਤੇ ਆ ਕੇ ਕਾਫੀ ਜਿਹੜੇ ਰੋਸ ਪ੍ਰਦਰਸ਼ਨ ਵੀ ਕਰਦੇ ਆ, ਸਰਕਾਰਾਂ ਦੇ ਖਿਲਾਫ ਵੀ ਬੋਲਦੇ ਆ। ਪਰ ਕਿਤੇ ਨਾ ਕਿਤੇ ਸਾਡੇ ਸਮਾਜ ਨੂੰ ਔਰ ਕਿਸਾਨਾਂ ਨੂੰ ਇਹ ਸੋਚਣ ਦੀ ਜ਼ਰੂਰਤ ਆ, ਜਿਹੜਾ ਪਾਣੀ ਪੱਧਰ ਜਿਹੜਾ ਥੱਲੇ ਨੂੰ ਡਿੱਗ ਰਿਹਾ, ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਪਾਣੀ ਬਚਾਉਣ ਦੀ ਜ਼ਰੂਰਤ ਆ। ਝੋਨਾ ਜਿਹੜਾ ਆ ਬਿਲਕੁਲ ਬੰਦ ਕਰਨਾ ਚਾਹੀਦਾ। ਜੇਕਰ ਸਰਕਾਰ ਵੱਲੋਂ ਝੋਨਾ ਜਿਹੜਾ ਨਦੀਆਂ ਦਾ ਪਾਣੀ ਜਿਹੜਾ ਛੱਡਿਆ ਜਾ ਰਿਹਾ, ਉਹਦੀ ਬਹੁਤ ਵਧੀਆ ਸਰਕਾਰ ਵੱਲੋਂ ਉਪਰਾਲਾ। ਜਿੱਥੇ ਸਰਕਾਰ ਵਧੀਆ ਕੰਮ ਕਰਦੀ ਹੈ, ਅਸੀਂ ਸਰਕਾਰ ਦੇ ਨਾਲ ਸਹਿਮਤ ਹਾਂ, ਪਰ ਕਿਸਾਨਾਂ ਦੇ ਨਾਲ ਸਹਿਮਤ ਨਹੀਂ। ਜਿਹੜਾ ਝੋਨਾ ਜਿਹੜਾ ਲਗਾ ਕੇ ਜਿਹੜਾ ਵਿਦੇਸ਼ਾਂ ਦੇ ਵਿੱਚ ਜਿਹੜਾ ਖੁਸ਼ ਕੀਤਾ ਜਾ ਰਿਹਾ ਹੈ, ਤੇ ਇਸ ਨੂੰ ਸੋਚਣ ਦੀ ਜ਼ਰੂਰ ਜ਼ਰੂਰਤ ਆ। ਜੁੜੇ ਰਹੋ ਪੇਜ ਦੇ ਨਾਲ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਵਿਚਾਰ ਹੀ ਸਾਨੂੰ ਅੱਗੇ ਵਧ ਸਕਦੇ ਆ ਲੈ ਕੇ, ਤੇ ਇਸ ਕਰਕੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਆ ਕਰੋ। ਝੋਨਾ ਜਿਹੜਾ ਇਸ ਵਕਤ ਜਿਹੜਾ ਪੱਕਣ ਦੇ ਪੂਰਾ ਪੂਰਾ ਚਾਂਸ ਜਿਹੜਾ ਬਣਿਆ, ਕਿਉਂਕਿ ਧੁੱਪਾਂ ਵੀ ਹੁਣ ਪੈਣੀਆਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ, ਝੋਨਾ ਵੀ ਪੱਕ ਜਾਣਾ ਆ, ਮੰਡੀ ਦੇ ਵਿੱਚ ਵੀ ਚਲੇ ਜਾਣਾ ਆ ਔਰ ਵਿਦੇਸ਼ਾਂ ਦੇ ਜਿਹੜੇ ਬੈਠੇ ਆ ਉਹਨਾਂ ਦੀ ਖੁਸ਼ ਹੋ ਜਾਣਾ ਆ, ਕਿਉਂਕਿ ਵਿਦੇਸ਼ ਤਾਂ ਜਿਹੜੇ ਆ ਉਹ ਤਾਂ ਝੋਨਾ ਹਾਲੇ ਤੱਕ ਨਹੀਂ ਕਦੇ ਲਗਾਉਂਦੇ ਪਏ। ਉਹਨਾਂ ਨੂੰ ਪਤਾ ਕਿ ਪਾਣੀ ਸਾਡੇ ਲਈ ਜ਼ਰੂਰੀ ਹੈ, ਸਾਡੇ ਲਈ ਝੋਨਾ ਜ਼ਰੂਰੀ ਨਹੀਂ, ਕਿਉਂਕਿ ਪੰਜਾਬ ਦੇ ਲੋਕ ਹੈਗੇ ਆ ਝੋਨਾ ਲਗਾਉਣ ਵਾਸਤੇ। ਇਸ ਕਰਕੇ ਜਿਹੜਾ ਕਿਸਾਨਾਂ ਨੂੰ ਵੀ ਜਿਹੜਾ ਇਸ ਵੱਲ ਸੋਚਣ ਦੀ ਜ਼ਰੂਰਤ ਆ ਤੇ ਜਿਹੜਾ ਝੋਨਾ ਜਿਹੜਾ ਬਿਲਕੁਲ ਬੰਦ ਕਰਨਾ ਚਾਹੀਦਾ ਆ। ਰੋਟੀ ਦੇ ਨਾਲ ਹੀ ਕੰਮ ਆਪਣਾ ਸਰਦਾ ਤੇ ਸਾਨੂੰ ਚੌਲਾਂ ਦੀ ਕੀ ਜ਼ਰੂਰਤ ਆ। ਇਸ ਕਰਕੇ ਕਿਸਾਨ ਵੀਰ ਜਿੰਨੇ ਵੀ ਹੈਗੇ ਆ, ਇਸ ਵੱਲ ਨੂੰ ਜ਼ਰੂਰ ਗੰਭੀਰਤਾ ਨਾਲ ਸੋਚਣ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਸਾਡੀ ਪਿਆਸੀ ਮਰ ਜਾਊਗੀ। ਇਸ ਕਰਕੇ ਅਸੀਂ ਪਿਆਸੇ ਨਹੀਂ ਮਰਨਾ ਚਾਹੁੰਦੇ, ਸਾਡਾ ਪਰਿਵਾਰ ਜਿਹੜਾ ਪਿਆਸਾ ਨਹੀਂ ਮਰਨਾ ਚਾਹੁੰਦਾ। ਇਸ ਕਰਕੇ ਕਿਸਾਨਾਂ ਨੂੰ ਜ਼ਰੂਰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜ਼ਰੂਰ ਪੇਜ ਦੇ ਨਾਲ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, thank you.